ਮੈਂ ਤੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਜੀ ਅੱਜ ਸੰਵਿਧਾਨ ਬਚਾਓ ਦੇ ਵਾਸਤੇ ਤਾਕੇ ਹਲਕੇ ਜਾ ਰਹੇ ਹਾਂ ਇਸ ਤੋਂ ਬਾਅਦ ਬਰਨਾਲੇ ਵੀ ਪ੍ਰੋਗਰਾਮ ਹੈ ਸੋ ਰਾਸਤੇ ਵਿੱਚ ਗੱਲਾਂ ਕਰ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ ਦਾ ਜਿਹੜਾ ਜੁੱਧ ਨਸ਼ਿਆਂ ਵਿਰੋਧ ਹੈ ਉਹਦਾ ਕੀ ਹਾਲ ਹੈ ਕੁਝ ਹੱਡ ਬੀਤੀ ਸੁਣਾਉਣਗੇ ਜਾਂ ਜਿਹੜੀ ਅੱਖੀਂ ਵੇਖਾ ਲੋਕਾਂ ਨੇ ਦੱਸਿਆ ਪੂਰੇ ਬਾਰੇ ਦਾ ਅੰਦਾਜ਼ਾ ਸਭ ਗੱਲ ਕਰਨਗੇ ਸੋਰ ਅੰਦਾਜ਼ਾ ਸਾਬ ਦੱਸੋ ਜਰਾ ਕੀ ਹੈ ਜੁਧ ਨਸ਼ਾ ਵਿਰੋਧ ਜਿਹੜਾ ਭਗਵੰਤ ਮਾਨ ਨੇ ਚਲਾਇਆ ਤੇ ਮੈਂ ਪਹਿਲਾਂ ਵੀ ਇੱਕ ਕੰਪਰੋ ਦੇ ਫੋਟੋਆਂ ਭੇਜੀਆਂ ਸੀ ਪੁਲਿਸ ਵਾਲਿਆਂ ਨੂੰ ਇੱਕ ਪੁਲਿਸ ਦਾ ਮੁਲਾਜ਼ਮ ਤੇ ਉਹ ਉਹਦੀਆਂ ਵੈਪਨ ਦੇ ਨਾਲ ਇਲੈਗਲ ਵੈਪਨਸ ਦੇ ਨਾਲ ਬੈਠਾ ਗੈਂਗਸਟਰਾਂ ਦੇ ਨਾਲ ਬੈਠਾ ਔਰ ਸਾਹਮਣੇ ਅਫੀਮ ਰੱਖ ਕੇ ਬੈਠਾ ਇਥੋਂ ਦੀ ਗੱਲ ਹੈ ਜੀ ਗੁਰਦਾਸਪੁਰ ਦੀ ਭਗਵਾਨਪੁਰ ਪਿੰਡ ਦਾ ਮੁੰਡਾ ਰਹਿਣ ਵਾਲਾ ਹਾਂ ਤੇ ਉਹਦੇ ਕੀ ਆਪਣੇ ਡੀਏ ਸਾਭ ਨੂੰ ਵੀ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਫੋਟੋਗ੍ਰਾਫਸ ਭੇਜ ਰਿਹਾ ਹਾਂ ਹਾਂ ਉਹਨਾਂ ਨੂੰ ਮੈਂ ਭੇਜ ਵੀ ਦਿੱਤੀ ਆ ਤੇ ਇਹ ਮੈਂ ਇਸ ਕਰਕੇ ਕੀਤੀ ਕਿ ਦੁੱਤ ਨਸ਼ਾ ਵਿਰੋਧ ਜਿਹੜਾ ਕੱਲ ਦਾ ਖਤਮ ਹੋ ਗਿਆ ਹਾਂ ਉਹ ਤਾਂ ਇਹਨਾਂ ਦੇ ਮੁਤਾਬਕ ਤਾਂ ਨਸ਼ਾ ਇਹਨਾਂ ਨੇ ਸમાਪਤ ਕਰਤਾ ਕੱਲ ਬਸ ਇਹਨਾਂ ਨੇ ਜਿਹੜੇ ਜਿਹੜੇ ਕੋਈ ਬੰਦੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪੂਰੇ ਧੜਲੇ ਨਾਲ ਆਪਣੇ ਚਾਹ ਪੁਰੀ ਦੇ ਮੁਲਾਜ਼ਮ ਨੇ ਜਾਂ ਉਹ ਇਹਨਾਂ ਦੇ ਕੋਈ ਹੋਰ ਆਲ ਵੀ ਨੇ ਉਹ ਆਪਣੀ ਚਲਾ ਰਹੇ ਨੇ ਤੋਂ ਅੱਜ ਫਿਰ ਉਹਨਾਂ ਦੀਆਂ ਫੋਟੋਆਂ ਦੁਬਾਰਾ ਪਾਵਾਂਗੇ ਤੇ ਜੀ ਜੇ ਭਗਵੰਤ ਮਾਨ ਜੀ ਤੁਹਾਨੂੰ ਮੁਬਾਰਕਾਂ ਤੁਹਾਡੀ ਪੁਲਿਸ ਵੀ ਇਹਦੇ ਵਿੱਚ ਇਨਵੋਲਵ ਹੈ ਤੇ ਇਹ ਅੱਗੇ ਗੱਲ ਕੀਤੀ ਜਾਏਗੀ ਹਾਂ ਕੱਲ ਵੀ ਇਹਨਾਂ ਦਾ ਇੱਕ ਸੱਜਣ ਸੀਗਾ ਅਰੰਦਾਸ ਸਾਹਿਬ ਉਹ ਕਹਿੰਦਾ ਵੀ ਅਸੀਂ ਨਸ਼ਾ ਮੁਕੰਮਲ ਖਤਮ ਕਰਤਾ ਰਾਜਾ ਵੜਿੰਗ ਨੂੰ ਇਹਦੇ ਵਿੱਚ ਸੰਯੋਗ ਕਰਨਾ ਚਾਹੀਦਾ ਉਹ ਯਾਰ ਜੇ ਹੋ ਗਿਆ ਹੋਵੇ ਤਾਂ ਭਾਈ ਭਲਿਆ ਮਾਨਸਾ ਸੀ ਕਹੀਆ ਤੈਨੂੰ ਸੁਖਜਿੰਦਰ ਸਿੰਘ ਰੰਡਾਵਾ ਜਿਨ੍ਹਾਂ ਦੇ 40 ਸਾਲ 45 ਸਾਲ ਹੋ ਗਏ ਸਿਆਸਤ ਕਰਦਿਆਂ ਨੂੰ ਇਹ ਦੱਸ ਰਹੇ ਨੇ ਕਿ ਆਹ ਤੁਹਾਡੇ ਯੋਧੇ ਨਸ਼ਾ ਵਿਰੋਧੀ ਪ੍ਰਧਾਨ ਜੀ ਪ੍ਰਧਾਨ ਜੀ ਆਪਾਂ ਤੇ ਉਹਨਾਂ ਨੂੰ ਇਹ ਹਮੇਸ਼ਾ ਹੀ ਨਸ਼ੇ ਦੇ ਵਿਰੁੱਧ ਭਾਵੇਂ ਬੇਸ਼ੱਕ ਆਪਾਂ ਆਪ ਜਿਵੇਂ ਪਾਰਟੀ ਚ ਮੈਂ ਤਾਂ ਪੁਲਿਸ ਨੂੰ ਆਪਕੇ ਇਹਨਾਂ ਨਾਲ ਕਿ ਇਸ ਪਿੰਡ ਚ ਨਸ਼ਾ ਹੈਗਾ ਇੱਥੇ ਪਿੰਡ ਚ ਔਰ ਪੁਲਿਸ ਬੰਨੇਗੀ ਵੀ ਜੇ ਸਾਹਮਣੇ ਬੈਠਾਂਗੇ ਆਪਾਂ ਉਹ ਮੰਨਣਗੇ ਵੀ ਕਿ ਮਾਂ ਗੁੰਡੇ ਦੇ ਤੇ ਮਾਂ ਨਸ਼ੇ ਵਾਲੇ ਦੇ ਅਗੇਂਸਟ ਮੈਂ ਉਹਨਾਂ ਨੂੰ ਕਦੀ ਸਪਾਰਸ਼ ਕੀਤੀ ਆ ਮੈਂ ਹਮੇਸ਼ਾ ਕਰਦਾ ਕਿ ਐਸ ਗੁੰਡੇ ਤੇ ਐਸ ਨਸ਼ੇ ਵਾਲੇ ਨੂੰ ਛੱਡਿਓ ਨਾ ਇਨਫਾਰਮ ਕਰੀਦਾ ਕਿ ਆ ਤੁਸੀਂ ਫੜ ਲਿਆ ਇਹਨੂੰ ਹੁਣ ਤੁਸੀਂ ਛੱਡ ਦੇਣਾ ਤੁਹਾਡੇ ਐਸਐਸਓ ਨੇ ਇਹਨੂੰ ਫੜ ਲਓ ਤੇ ਉਹਦੇ ਬਾਅਦ ਠੀਕ ਉਦਾਂ ਹੀ ਹੋਇਆ ਤੇ ਇਹਦੇ ਵਿੱਚ ਤੇ ਮੈਂ ਫੋਟੋਆਂ ਹੀ ਪਾਈਆਂ ਸਾਰਿਆਂ ਨੂੰ ਤੇ ਤੁਹਾਡਾ ਬੰਦਾ ਕਰ ਰਿਹਾ ਤੇ ਘਰ ਢਾਣ ਨਾਲ ਜਿਹੜੇ ਘਰ ਮਕਾਨ ਢਾ ਕੇ ਇੱਕ ਡਰਾਮਾ ਕੀਤਾ ਗਿਆ ਮਨ ਨੂੰ ਲੱਗਦਾ ਵੀ ਮੇਰੇ ਨਾਲ ਰੰਧਾਵਾ ਸਾਹਿਬ ਦਾ ਨਸ਼ਾ ਕਦਮ ਹੋ ਗਿਆ ਮੇਰਾ ਖਿਆਲ ਕਿ ਘਰ ਢਾਹ ਦੇ ਉਹਨਾਂ ਦੇ ਘਾਟ ਰਾਇਦੇ ਜਿਹੜੇ ਇਹਨਾਂ ਨੂੰ ਨਹੀਂ ਮਿਲਿਆ ਜੇ ਇਹਨਾਂ ਨੇ ਘਰ ਹੀ ਢਾਉਣੇ ਸੀ ਤੇ ਨਸ਼ਾ ਸਭ ਤੋਂ ਵੱਧ ਮੇਰੇ ਇਲਾਕੇ ਕਿਤੇ ਜਨ ਜਿਹਨੇ ਐਕਸਟਰਸ਼ਨ ਕੀਤੀ ਚੱਗੂ ਫਗਵਾਉਣ ਤੋਂ ਕੀਤੀ ਆ ਉਹਦੇ ਵੱਲ ਨੂੰ ਗਏ ਨੇ ਉਥੇ ਮੈਂ ਹੈਪੀ ਪਸ਼ੀ ਦੇ ਘਰ ਖਦੀ ਗਏ ਆ ਪਰ ਉਹ ਜਿਹੜਾ ਇਹਨਾਂ ਦਾ ਕੋਈ ਜੀਵਨ ਫੌਜੀ ਮੇਰੇ ਇਲਾਕੇ ਦੇ ਸ਼ਾਇਦੇ ਪਿੰਡ ਦਾ ਕਦੀ ਇਹਨਾਂ ਦਾ ਮੂੰਹ ਕੀਤਾ ਕਦੀ ਇਹਨਾਂ ਮਾਨ ਮਾਨਪੇਟੇ ਡੇਰ ਬਾਬਾ ਨਾਨਕ ਦੇ ਨਾਲ ਉਹ ਪ੍ਰਿੰਸ ਕਿ ਪਤਾ ਨਹੀਂ ਕੀ ਉਹਦੇ ਘਰ ਵੱਲ ਨੂੰ ਮੂੰਹ ਕੀਤਾ ਇਹ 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 ਇਦਾਂ ਡਰਾਮਾ ਕਰਕੇ ਇਹ ਗੈਂਗਸਟਰイズਮ ਜਾਂ ਨਸ਼ਾ ਜਿਹੜਾ ਜੋਧ ਹੁੰਦਾ ਸ਼ਮਰੋ ਤੇ ਯਾਰ ਕਮਾ ਲੋਗੇ ਜਾਂ ਅੱਜ ਅੱਜ ਆ ਜਾਣੇ ਹੋਮ ਡਿਲੀਵਰੀ ਕੇ ਮੰਤਰੀ ਸਾਹਿਬ ਹੋਮ ਡਿਲੀਵਰੀ ਆ ਪਰ ਮੈਂ ਚਾਰਾ ਪੰਜਾ ਮੈਂ 15 ਪਿੰਡਾਂ ਦੇ ਨਾਂਨ ਗਣਾ ਨੂੰ ਕੋਟਲੀ ਸੂਰਤ ਮੱਲੀ ਚ ਇੱਕ ਗੋਲੀ ਗੋਲੀ ਗੈਂਗਸਟਰ ਉਹਦੇ ਘਰ ਤੋਂ ਤੁਹਾਡਾ ਚੌੜੀ ਪੱਜ ਤੱਕ ਚੱਲੀ ਗਈ। ਆ ਪਰ ਕੱਲ ਇਹਨਾਂ ਦਾ ਕੋਈ ਪਰਮਖਤਾ ਰੰਧਾਵਾ ਸਾਹਿਬ ਉਹ ਕਹਿੰਦਾ 8000 ਐਫਆਈਆਰ ਕਰਦੀ ਹੈ। ਤੇ 8000 ਐਫਆਈਆਰ ਕਰਦੀ ਰੰਧਾਵਾ ਦਾ ਸ਼ੱਕ ਖਤਮ ਹੋ ਗਿਆ। 45 43000 ਤੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤੀ ਸੀ। ਐ ਭਾਈ ਸੁਣ ਲੈ 43000 ਕੈਪਟਨ ਅਮਰਿੰਦਰ ਸਿੰਘ ਨੇ ਕਰਤੀ ਸੀ। ਤੇ ਜੇਲ੍ਹ ਮਿੰਿਸਟਰ ਮੈਂ ਸੀ ਮੇਰੇ ਕੋਲ ਅੰਦਰ ਰੱਖਣ ਨੂੰ ਥਾਂ ਹੀ ਨਹੀਂ ਸੀ। ਇਸੇ ਤਰ੍ਹਾਂ ਦਾ ਇੱਕ ਈਸਾ ਰੰਧਾਵਾ ਸਾਹਿਬ ਕੇ ਦਰਬਾਦਾਂ ਕੱਲ ਸੰਦੀਪ ਨਾਮ ਦਾ ਵਿਅਕਤੀ ਉਹਰੇ ਘਰੇ ਕੋਈ ਰੇਲ ਰੂਡ ਕੀਤੀ। ਰੁਪਿਆ ਵੱਧ ਲਿਆਏ। ਦੇ ਵਿਖਾਇਆ ਘਟ ਹੈ ਇਹ ਤਾਂ ਕੰਮ ਉਲਟਾ ਖਾਣ ਵਾਲਾ ਸਿਸਟਮ ਇਹਨਾਂ ਦਾ ਜਾਦੇ ਬਣਿਆ ਪਿਆ ਹੈ ਮੇ ਸਾਡੀ ਖਤਮ ਹੋਇਆ ਮੈਂ ਪੁਰੀ ਇਸ ਦੀ ਇਹੋ ਜੀ ਤੇ ਬਣ ਗਈ ਹੈ ਤੇ ਉਹ ਜਦ ਕਰਦੇ ਕਿ ਮੈਂ ਕਈ ਵਾਰੀ ਬਾਰਡਰ ਦੇ ਉੱਤੇ ਸਭ ਤੋਂ ਵੱਧ ਜਿਹੜਾ ਨਸ਼ਾ ਜਿਹੜਾ ਅੱਜ ਵੀ ਚੱਲ ਰਿਹਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਜੇ ਕਰਨ ਜੁਧ ਨਸ਼ਮ ਰੋਧ ਜੇ ਜਾਣਾ ਹੀ ਆ ਤੇ ਜਾ ਕੇ ਜੇ ਵੇਖੋ ਹਾਲਾਤ ਕੀ ਨੇ ਹੋਮ ਡਿਲੀਵਰੀ ਹੋ ਰਹੀ ਆ ਔਰ ਜਿੱਦੀਆਂ ਹੈ ਜੇ ਸ਼ਮਸ਼ਾਨ ਘਾਟ ਤੇ ਦਾ ਪਾਣੀ ਵਾਲੇ ਟੈਂਕੀਆਂ ਉਨਾਂ ਦੇ ਜਾ ਕੇ ਵੇਖੋ ਸਰੀਂਝਾਂ ਕਿਵੇਂ ਪਈਆਂ ਨੇ ਉੱਥੇ ਜਾ ਕੇ ਵੇਖੋ ਕਿਵੇਂ ਹੋਰ ਜਾਂ ਪਰਪਰ ਤੁਸੀਂ ਕਟੋਗੇ ਪਰ ਹੁਣ ਛੱਡੋ ਮੈਂ ਪਿੰਡਾਂ ਦੇ ਵਿੱਚ ਇਹਨਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਰਊਵਾਲ ਪਿੰਡ 'ਚ ਨਸ਼ਾ ਨਹੀਂ ਵਿਕਦਾ ਤੇ ਪੁਲਿਸ ਸੂਰਤ ਬੰਦੀ ਚ ਤੇ ਲੋਕਾਂ ਕਹਿੰਦੇ ਤਾਂ ਜ਼ਾਰੇ ਅਫਸਰਾਂ ਨੂੰ ਕਾ ਕੋਈ ਨਹੀਂ ਜਾਂਦਾ ਸਰ ਨਸ਼ਾ ਤਾਂ ਹਰ ਇੱਕ ਪਿੰਡ 'ਚ ਪਤਾ ਹੈ ਵੀ ਕਿਤੇ ਕਿਤੇ ਵਿਕ ਰਿਹਾ ਲੇਕਿਨ ਇਹਨੇ ਫਾਤੂ ਦੀਆਂ ਕਾਰਵਾਈਆਂ ਫਾਤੂ ਦੀਆਂ ਕਾਰਵਾਈਆਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਮੰਗਲ ਸਮਾਂ ਪੰਜ ਸਾਲ ਹੋ ਗਏ 3.5 ਸਾਲ ਇੱਕ ਦਿਨ ਵੀ ਇਹਦੇ ਤੇ ਚਰਚਾ ਨਹੀਂ ਹੋਈ ਕੀ ਜੇ ਪੰਜਾਬ ਦਾ ਐਡਾ ਗੰਭੀਰ ਮੁੱਦਾ ਹੈ ਘੱਟੋ ਘਾਟੇ ਰਤੇ ਤਿੰਨ ਦਿਨ ਲਗਾਤਾਰ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਵੀ ਕਿੱਦਾਂ ਬੰਦ ਕਰੀ ਉਹਦੇ ਤੇ ਉਹਦੇ ਚ ਕਰੇਗਾ ਕੌਣ ਜੇ ਆਪਾਂ ਆਪਾਂ ਉਸ ਚੀਜ਼ ਤੋਂ ਬਾਹਰ ਆਵਾਂਗੇ ਮੈਨੂੰ ਤਾਂ ਬੜੀ ਹਰਾਨੀ ਕਿਉਂ ਦੇਖ ਕੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਸਟੇਜ ਤੇ ਬੋਲਦੇ ਨੇ ਜਾਂ ਅਸੈਂਬਲੀ 'ਚ ਬੋਲਦੇ ਨੇ ਕਿਉਂਕਿ ਉਹ ਆਉਣ ਕਿਉਂ ਆਪ ਇਹ ਬੈਲਜੇ ਲੱਗਦੇ ਹੁੰਦੇ ਨੇ ਉਹਨਾਂ ਨੂੰ ਸੀਰੀਅਸ ਹੋਣਾ ਪਏਗਾ ਉਹਨਾਂ ਨੂੰ ਪੰਜਾਬ ਦੇ ਦੇਖਣਾ ਪਏਗਾ ਬੜੀ ਸਿਸਟਮ ਜਿਹੜਾ ਸਾਰਾ ਪੰਜਾਬ ਕੋਈ ਆਪਾਂ ਪੁਰੇ ਚੰਡੀਗੜ੍ਹ ਤੋਂ ਰਹਿ ਕੇ ਜਦੋਂ ਕੋਈ ਇੰਡਸਟਰੀ ਨਹੀਂ ਸਾਨੂੰ ਦਿੱਸਦੀ ਕੋਈ ਸਾਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਦਿਸ ਰਿਹਾ ਕਿ ਕੋਈ ਜਿਹੜੇ ਕੋਲ ਐਕਸਪੋਰਸ਼ਨ ਨਾਲ ਲਈ ਹੋਏ ਮੈਂ ਕਹਿੰਦਾ ਕੋਈ ਜਿੰਨੇ ਸ਼ਹਿਰ ਨੇ ਇਹਨਾਂ ਨੂੰ ਇਹਨਾਂ ਦੇ ਵਿੱਚ ਕੀ ਇਹਨਾਂ ਅੱਜ ਤੱਕ ਕੀਤਾ ਕੀ ਆ ਸਾਨੂੰ ਸਾਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੇਖੋ ਤੁਸੀਂ ਮੈਨੂੰ ਨਹੀਂ ਪਤਾ ਕਿ ਤੁਸੀਂ ਤੁਹਾਡੀ ਚੀਜ਼ ਸੀ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਉਹ ਕਿਸਾਨ ਯੂਨੀਅਨ ਵਾਲੇ ਕਾਂਗਰਸੀ ਦੀ ਪੱਗਾ ਲਾਉਂਦੇ ਰਹੇ ਨੇ ਆਪਣੇ ਉਹਦੀ ਜਿਹੜੇ ਮੀਟਿੰਗ ਚ ਚਲੇ ਗਏ ਤੇ ਤੁਹਾਨੂੰ ਉਹ ਸਿਰ ਤੇ ਬਿਠਾਉਂਦੇ ਹੁੰਦੇ ਸੀ ਅੱਜ ਤੁਸੀਂ ਜਿਸ ਤਰੀਕੇ ਨਾਲ ਜਲੀਲ ਕਰਕੇ ਕੱਢਿਆ ਤੁਸੀਂ ਤੇ ਪੰਜਾਬ ਦੀ ਕਿਸਾਨੀ ਦਾ ਵੀ ਲੱਖ ਤੋੜ ਦਿੱਤਾ ਗੋਰ ਕਿਸਾਨੀ ਜੇ ਤੁਸੀਂ ਕੋਈ ਵਪਾਰੀ ਦਾ ਲੱਕ ਤੋੜ ਦਿੰਦਾ ਤੁਸੀਂ ਇਹਦਾ ਤੋੜ ਦਿੰਦਾ ਇੰਡਸਟਰੀ ਲਿਸਟ ਕੋਈ ਆਉਣਾ ਨਹੀਂ ਚਾਹੁੰਦਾ ਪੰਜਾਬ ਚ ਬਾਹਰ ਜਾਣ ਕਿਹੜੇ ਤੁਸੀਂ ਐਮਓਯੂ ਸਾਈਨ ਕੀਤੇ ਨੇ ਉਹ ਦਿਖਾਓ ਤੇ ਸਹੀ ਆ ਜਿਹੜਾ ਤੁਸੀਂ ਹਜਾੜਾ ਕਰਨ ਲੱਗਾ ਲੁਧਿਆਣਾ ਵਿੱਚੋਂ ਅਸੀਂ ਲੰਘ ਰਹੇ ਹਾਂ 43 ਸੌ ਏਕੜ ਕਿੰਨੀ ਹੈ ਨਹੀਂ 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 23000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦੀ ਸਕੀਮ ਹੈ 23000 ਮਤਲਬ ਸਾਰਾ ਲੁਧਿਆਣਾ ਤੇ ਆਸੇ ਪਾਸੇ ਇਹਦਾ ਮਤਲਬ ਸਾਡੀ ਤਾਂ ਕੋਈ ਐਗਰੀਕਲਚਰ ਸਟੇਟ ਰਹਿਣੀ ਨਹੀਂ ਹੈ ਬੜਾ ਆਪਾਂ ਨਸ਼ੇ ਤੇ ਆਈਏ ਨਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਇਸੇ ਦਾ ਤਾਂ ਹੀ ਛੁੱਟੇਗਾ ਜੇ ਲੋਕਾਂ ਨੂੰ ਕੰਮ ਮਿਲੂ ਬਿਲਕੁਲ ਠੀਕ ਜੇ ਜ਼ਮੀਨਾ ਇਦਾਂ ਹੀ ਆਪਾਂ ਖੋਲੀਆਂ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ ਕਹਿ ਰਹੇ ਕਿ ਮਿਨਿਸਟਰ ਕਹਿ ਰਹੇ ਕਿ ਮੈਂ ਕਿਸਾਨਾਂ ਦੀ ਹਾਮਤ ਨੂੰ ਬਤਾਉਂਗਾ ਕਿ ਇਹ ਬੱਚੇ ਜਿਹੜੇ ਨੇ ਉਹ ਨਸ਼ੇ ਵਾਲ ਨੂੰ ਜਾਣਗੇ ਬਿਲਕੁਲ ਠੀਕ ਹੈ ਰੰਦਾਵਾ ਸਾਹਿਬ ਹੁਣ ਆਪਾਂ ਇਹ ਗੱਲ ਨੂੰ ਸਵਾਗਤ ਕਰਦੇ ਹਾਂ ਪ੍ਰੋਗਰਾਮ ਤੇ ਪਹੁੰਚ ਗਾਦੇ ਆ ਲੇਕਿਨ ਜਿਹੜਾ ਯੁੱਧ ਨਸ਼ਾ ਵਿਰੋਧ ਸੀਗਾ ਉਹਨਾਂ ਦਾ ਜਲੂਸ ਨਿਕਲ ਗਿਆ ਉਹ ਮੁਕੰਮਲ ਤੌਰ ਤੇ ਇਹਨਾਂ ਦੀ ਫੂਕ ਨਿਕਲ ਪਰ ਮਾਂ ਦੇ ਸ਼ੇਰ ਇੱਕ ਤਾਂ ਮੰਨਣਾ ਪੂਰਾ ਨਾਲਾ ਸਾਹਿਬ ਨਾਰਾ ਬੜਾ ਲੱਭ ਕੇ ਲਿਆਉਂਦੇ ਆ ਨਸ਼ਾ ਵਿਰੋਧ ਤੋਂ 8000 ਪਰਚਾ ਦੇਣ ਦੇ ਨਾਲ ਇਹ ਇਹ ਨਸ਼ਾ ਖਤਮ ਨਹੀਂ ਹੋਏਗਾ ਇਹਦੇ ਵਾਸਤੇ ਮੈਂ ਦੁਬਾਰਾ ਫੇਰ ਕਹਿ ਰਿਹਾ ਗੰਭੀਰਤਾ ਦੇ ਨਾਲ ਸੋਚਣਾ ਪਏਗਾ ਆਲਟਰਨੇਟਿਵ ਸੋਚਣਾ ਪਏਗਾ ਸੰਥੈਟਿਕ ਡਰੱਗ ਮੁਕੰਮਲ ਤੌਰ ਤੇ ਜਾਨਲੇਵਾ ਸਾਬਤ ਹੋ ਰਹੀ ਹੈ ਬੱਚੇ ਮਰ ਰਹੇ ਨੇ ਨੌਜਵਾਨ ਮਰ ਰਹੇ ਨੇ ਹੁਣ ਕੀ ਔਰਤਾਂ ਨੇ ਵੀ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਰਪਾ ਕਰਕੇ ਇਹਦਾ ਮਜ਼ਾਕ ਨਾ ਬਣਾਓ ਇੱਕ ਫਿਲਮ ਸਟੋਰੀ ਨਾ ਰਖਾਓ ਸੱਚ ਬਿਆਨ ਕਰੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬ ਵਾਲਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਕਰਮ ਹੈ ਉਹ ਡੋਜ਼ ਦਾ ਲੋਕ ਮਰ ਰਹੇ